Krishi helpline channel ਵਿੱਚ ਕਿਸਾਨ ਭੈਣਾਂ ਭਰਾਵਾਂ ਦਾ ਸਵਾਗਤ ਹੈ। ਅੱਜ krishi helpline ਦੀ ਟੀਮ ਪਹੁੰਚੀ ਹੈ ਈਸ਼ਰ ਸਿੰਘ ਵਾਲਾ ਪਿੰਡ, ਜ਼ਿਲ੍ਹਾ ਬਰਨਾਲਾ ਵਿਖੇ, ਤੇ ਸਾਡੇ ਨਾਲ ਜੁੜੇ ਨੇ ਬੇਅੰਤ ਸਿੰਘ ਜੀ, ਜੋ ਇਸ ਪਿੰਡ ਵਿੱਚ ਆਪਣੀ ਕੰਬਾਈਨ ਲੈ ਕੇ ਆਏ ਹੋਏ ਨੇ, ਤੇ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਦੋ ਹਜ਼ਾਰ ਗਿਆਰਾਂ ਤੋਂ ਉਹ ਕੰਮ ਕਰ ਰਹੇ ਨੇ ਤੇ ਉਹਨਾਂ ਤੋਂ ਜਾਣਦੇ ਹਾਂ ਕਿ ਉਹਨਾਂ ਨੇ ਕਰਤਾਰ ਕੰਬਾਈਨ ਹੀ ਕਿਉਂ ਲਈ ਤੇ ਇਹਦੇ ਵਿੱਚ ਉਹਨਾਂ ਨੂੰ ਕੀ ਖਾਸ ਲੱਗਿਆ, ਇਸ ਬਾਰੇ ਜਾਣਕਾਰੀ ਲੈਂਦੇ ਹਾਂ। ਬੇਅੰਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ। ਪੁਰਾਣੀ ਟੈਕਨੋਲੋਜੀ ਤੇ ਹੁਣ ਦੀ ਟੈਕਨੋਲੋਜੀ ਵਿੱਚ ਤੁਹਾਨੂੰ ਕੀ ਫਰਕ ਮਹਿਸੂਸ ਹੁੰਦਾ?
ਮੈਂ ਜੀ ਦੋ ਹਜ਼ਾਰ ਗਿਆਰਾਂ ਤੋਂ ਮਸ਼ੀਨਾਂ ਦਾ ਕੰਮ ਕਰਦਾ। ਪਹਿਲਾਂ ਇਹ ਟਰੈਕਟਰ ਵਾਲੀ ਬਲਕਾਰ ਰੱਖੀ ਹੈ, ਫਿਰ ਮੈਂ ਉਸ ਤੋਂ ਬਾਅਦ ਵੇਚ ਕੇ ਫਰਨੀਚਰ ਲਿਆਂਦੀ, ਤੇ ਯਾਨੀ ਕਿ ਸਾਨੂੰ ਇਹਦੀ ਤਕਨੀਕ ਬਹੁਤ ਵਧੀਆ ਲੱਗੀ।
ਅੱਛਾ ਜੀ, ਅੱਛਾ ਜੀ।
ਕਰਤਾਰ ਮਸ਼ੀਨ ਉਹਨੇ ਜੀ ਲੈਤੀ ਹੈਗੀ, ਸਾਨੂੰ ਇਹਦਾ ਬਹੁਤ ਸਮਝ ਅਸਰ ਰਿਹਾ ਵਧੀਆ।
ਕੀ ਖਾਸ ਤੁਸੀਂ ਇਹਦੇ ਵਿੱਚ ਜਾਣਦੇ ਹੋ? ਜਿਵੇਂ ਬੀ ਐਸ ਫੋਰ ਇੰਜਣ ਆ ਗਿਆ ਤੇ ਯੂਰੀਆ ਦੀ ਆਮਦ ਹੋ ਗਈ, ਤੇ ਉਹ ਪੁਰਾਣੀ ਟੈਕਨੋਲੋਜੀ ਤੇ ਹੁਣ ਦੀ ਟੈਕਨੋਲੋਜੀ ਵਿੱਚ ਤੁਹਾਨੂੰ ਕੀ ਖਾਸ ਅੰਤਰ?
ਇਹ ਵੀਰ ਜੀ ਜਿਹੜਾ ਯੂਰੀਆ ਹੈਗਾ, ਯੂਰੀਏ ਦਾ ਵੀ ਸਾਨੂੰ ਇਹ ਬਹੁਤ ਵਧੀਆ ਲੱਗਿਆ। ਜਿਹੜੇ ਕੋਈ ਆਮ ਚੱਲਦੀਆਂ ਸੀ ਮਸ਼ੀਨਾਂ, ਉਹ ਵੀ ਚਗਿਆੜਾ ਮਾਰਦੀਆਂ ਸੀ ਜਾਂ ਕੋਈ ਹੋਰ ਕਰਦੀਆਂ ਸੀਗਾ, ਪਰ ਉਹ 'ਚ ਉਹ ਦਿੱਕਤ ਨਹੀਂ ਪੈਂਦੀ ਗੀ।
ਅੱਛਾ ਜੀ,
ਤੇ ਅਸੀਂ ਵੀ ਇਸੇ ਕਾਰਨ ਹੀ ਅੱਜ ਕੱਲ੍ਹ ਚੱਲਦਾ ਮਾਹੌਲ ਕਣਕ ਦਾ ਵੀ ਅੱਗ ਵਗੈਰਾ ਲੱਗਦੀਆਂ ਗੀ, ਉਹਦਾ ਖਤਰਾ ਨਹੀਂ ਹੈਗਾ ਕੋਈ, ਸੇਫਟੀ ਬਹੁਤ ਆ ਜੀ।
ਤੁਸੀਂ ਕਹਿੰਦੇ ਹੋ।
ਵਿੱਚ ਲੋਕ ਡਰ ਜਾਂਦੇ ਵੀ ਇਹਦਾ ਕੋਈ ਇੰਜਣ ਦਾ ਵੀ ਉਹ ਫਰਕ ਆ ਗਿਆ, ਕੋਈ ਉਹ ਨਹੀਂ ਹੈਗਾ, ਤੇ ਸਾਨੂੰ ਸਾਨੂੰ ਬਹੁਤ ਵਧੀਆ ਲੱਗਾ।
ਤੇ ਦੂਜੇ ਕਿਸਾਨ ਭਰਾਵਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਵੀ ਕਿਹੜੀ ਕੰਬਾਈਨ ਲਈਏ ਤੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖੀਏ?
ਤਾਂ ਜੀ ਮੈਂ ਤਾਂ ਇਹੀ ਕਹਿਣਾ ਵੀ ਜੇ ਵੀ ਕਿਸੇ ਨੇ ਮਸ਼ੀਨ ਲੈਣੀ ਹੈ, ਕਰਤਾਰ ਮਸ਼ੀਨ ਲਓ, ਸਾਨੂੰ ਬਹੁਤ ਵਧੀਆ ਦਾ ਵਧੀਆ ਰਿਹਾ। ਕਰਤਾਰ ਮਸ਼ੀਨ ਪਹਿਲਾਂ ਵੀ ਸਾਡੇ ਮੇਰੇ ਰਿਸ਼ਤੇਦਾਰਾਂ ਕੋਲੇ ਸੀਗੀ ਤੇ ਅਸੀਂ ਉਹ ਚਲਾਈ ਆਪ, ਤੇ ਉਹਦਾ ਕਰਕੇ ਸਾਨੂੰ ਤਾਂ ਬਹੁਤ ਵਧੀਆ ਲੱਗਿਆ ਇਹਦਾ।
ਵੀ ਇਹਦੀ ਲੌਂਗ ਲਾਈਫ ਦੀ ਜੇ ਆਪਾਂ ਗੱਲ ਕਰੀਏ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਵੀ ਆਪਾਂ ਨੂੰ ਇਹਦੀ ਲੌਂਗ ਲਾਈਫ ਵੀ ਬਰਕਰਾਰ ਰਹੇ ਤੇ ਇਹਦੀ ਜਿਹੜੀ ਟੁੱਟ ਭੱਜ ਵੀ ਘੱਟ ਹੋਵੇ?
ਜਦੋਂ ਐਤਕੀ ਪਹਿਲੀ ਵਾਰ ਮਸ਼ੀਨ ਲਿਆਂਦੀ ਆ, ਮੈਂ ਇੱਥੋਂ ਆਉਣ ਸਾਰਾ ਪਹਿਲਾਂ ਐਮਪੀ ਵੀ ਗਿਆ ਗਾ, ਐਮਪੀ ਵਾਢੀ ਕਰਕੇ ਆਂਦੀ ਹੈ ਵਧੀਆ, ਕੋਈ ਇਹ ਦਿੱਕਤ ਨਹੀਂ ਪਈ ਕਿਸੇ ਗੱਲ ਦੀ ਵੀ ਸਾਨੂੰ।
ਤੇ ਸਰਵਿਸ ਵੇਲੇ ਕਦੋਂ ਕਦੋਂ ਕੀ ਕੀ ਚੇਂਜ ਕਰਾਉਣਾ ਚਾਹੀਦਾ ਫਿਲਟਰ ਬਾਰੇ ਤੁਸੀਂ ਗੱਲ ਉਹਦੇ ਬਾਰੇ ਗੱਲ ਕਰੀਏ ਤਾਂ?
ਹਾਂਜੀ, ਫੈਕਟਰ ਹੈ ਜੀ, ਮੁਗਲ ਵਾਲਾ ਫੈਕਟਰ ਹੋ ਗਿਆ, ਯੂਰੀਆ ਫੈਕਟਰ ਹੋ ਗਿਆ, ਤੇ ਇਹ ਚੀਜ਼ਾਂ ਜਾਣੀ ਕਿ ਧਿਆਨ ਰੱਖਣਾ ਚਾਹੀਦਾ।
ਜਦੋਂ ਤੁਸੀਂ ਕੰਬਾਈਨ ਸਵੇਰੇ ਸਟਾਰਟ ਕਰਦੇ ਹੋ, ਜਦੋਂ ਤੋਰਨ ਲੱਗਦੇ ਹੋ ਕੰਬਾਈਨ ਨੂੰ, ਖੇਤ 'ਚ ਦੇ ਵਿੱਚ ਤਿਆਰੀ ਹੁੰਦੀ ਹੈ ਵੀ ਇਹ ਕੰਬਾਈਨ ਚਲਾਉਣੀ ਹੈ, ਤਾਂ ਉਦੋਂ ਸਭ ਤੋਂ ਪਹਿਲਾਂ ਕੀ ਚੈੱਕ ਕਰਦੇ ਹੋ?
ਪਹਿਲਾਂ ਮੁਗਲ ਆਇਲ ਚੈੱਕ ਕਰਦੇ ਹਾਂ ਜੀ, ਫਿਰ ਯੂਰੀਆ ਚੈੱਕ ਕਰਦੇ ਹਾਂ, ਡੀਜ਼ਲ ਚੈੱਕ ਕਰਦੇ ਹਾਂ, ਸਾਰਾ ਕੁਝ ਚੈੱਕ ਕਰਕੇ ਫਿਰ ਮਸ਼ੀਨ ਤੋਰਦੇ ਹਾਂ।
ਤੇ ਜਦੋਂ ਸਮਾਪਤੀ ਹੋ ਜਾਂਦੀ ਹੈ ਵੀ ਆਪਣਾ ਸ਼ਾਮ ਨੂੰ ਕੰਬਾਈਨ ਨੂੰ ਖੜਾਉਣੀ ਆ, ਉਦੋਂ ਵੀ ਚੈੱਕ ਕਰਦੇ ਹੋ ਕੁਛ?
ਹਾਂਜੀ, ਨਹੀਂ ਉਦੋਂ ਕੁਝ ਨਹੀਂ ਚੈੱਕ ਕਰਦੀ, ਉਦੋਂ ਮੁਗਲ ਵਾਲਾ ਥੱਲੇ ਉਤਰਿਆ ਆਉਂਦਾ ਤੇ ਫਿਰ ਅਸੀਂ ਚੈੱਕ ਕਰ ਰਹੇ ਹਾਂ, ਸੁਬਾਹ ਤੜਕੋ ਚੈੱਕ ਕਰਕੇ ਚਲਾਉਂਦੇ ਹਾਂ।
ਠੀਕ ਹੈ ਜੀ। ਤੇ ਸੀਜ਼ਨ ਵਾਈਜ਼ ਜੇ ਆਪਾਂ ਕਰੀਏ ਵੀ ਸੀਜ਼ਨ ਟੂ ਸੀਜ਼ਨ, ਜੇ ਆਪਾਂ ਹੁਣ ਮੰਨ ਲਓ ਕਣਕ ਦੀ ਵਾਢੀ ਖਤਮ ਹੋ ਗਈ ਤੇ ਉਸ ਤੋਂ ਬਾਅਦ ਕੰਬਾਈਨ ਖੜਾਉਣੀ ਹੈ ਆਪਾਂ, ਤਾਂ ਉਦੋਂ ਆਪਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਦੇ ਹਾਂ?
ਹਾਂਜੀ, ਉਹਦੇ 'ਚ ਇੱਕ ਤਾਂ ਦੇਖਭਾਲ ਇਹਦੀ ਵੀ ਜਿਹੜਾ ਕੋਈ ਆਪਾਂ ਇੰਜਣ ਦਾ ਸਾਰਾ ਕੁਝ ਤੇਲ ਪਾਣੀ ਦੇਖ ਕੇ ਚੈੱਕ ਕਰਕੇ ਆਪਣੇ ਯੂਰੀਆ ਕੱਢ ਕੇ ਖੜਾਉਣਾ ਚਾਹੀਦਾ ਜੀ।
ਤੇ ਯੂਰੀਆ ਨਹੀਂ ਉਹਦੇ 'ਚ ਰੱਖਣਾ ਚਾਹੀਦਾ, ਕਹਿੰਦੇ ਜੰਮ ਜਾਂਦਾ ਗਾ, ਗਰੀਸ ਗੱਪਾ ਕਰਕੇ ਖੜਾਉਣੀ ਚਾਹੀਦੀ ਹੈ।
ਤੇ ਜੈਕ ਵੀ ਨਾਲ ਹੁੰਦਾ, ਜਿਵੇਂ ਕਰਤਾਰ ਕੰਬਾਈਨ ਦੇ ਵਿੱਚ ਆਉਂਦਾ ਵੀ ਉੱਤੇ ਟਾਇਰ ਚੱਕੇ ਜਾਂਦੇ ਆ ਤੇ ਤੁਹਾਡੀ ਟਾਇਰਾਂ ਦੀ ਲਾਈਫ ਵੀ ਵੱਧਦੀ ਆ।
ਹਾਂਜੀ ਹਾਂਜੀ, ਉਹ ਵੀ ਘੋੜੀਆਂ ਲਾਉਣੀਆਂ ਚਾਹੀਦੀਆਂ ਥੱਲੇ ਇਹਦੇ, ਇਹਦਾ ਕਰਕੇ ਵੀ ਟਾਇਰਾਂ ਤੇ ਵਜਨ ਘੱਟ ਆਉਂਦਾ।
ਤੇ ਬਾਕੀ ਕਿਸਾਨ ਵੀਰਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਵੀ ਉਹਨਾਂ ਨੂੰ ਕਰਤਾਰ ਕੰਬਾਈਨ ਲੈਣੀ ਚਾਹੀਦੀ ਆ, ਤੇ ਉਹਦੇ ਬਾਰੇ ਦੱਸੋ।
ਹਾਂਜੀ, ਮੈਂ ਤਾਂ ਇਹੀ ਕਹਿਣਾ ਵੀ ਇੱਕ ਮਸ਼ੀਨ ਜੇ ਕਿਸੇ ਨੇ ਵੀ ਸੀਜ਼ਨ ਦਾ ਕੰਮ ਕਰਦਾ ਕੋਈ ਵੀ, ਮਸ਼ੀਨ ਸਾਰਿਆਂ ਨੂੰ ਵਧੀਆ ਚੱਲਦੀ ਹੈਗੀ, ਵਧੀਆ ਦਿੰਦੀ ਹੈ ਜੀ ਉਹ।
ਬੇਅੰਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜਾਣਕਾਰੀ ਦੇਣ ਲਈ, ਤੇ ਅਗਲੀ ਵੀਡੀਓ 'ਚ ਬਹੁਤ ਜਲਦੀ ਨਵੀਂ ਜਾਣਕਾਰੀ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਦਿਓ ਆਗਿਆ, ਧੰਨਵਾਦ।